ਸੋ ਹਨੇਰੀ ਬਹੁਤ ਤੇਜ਼ ਆ ਚੁੱਕੀ ਅੱਜ, ਫਿਰ ਹਨੇਰੀ ਚੜ ਚੱਲੀ ਆ।
ਅੱਖੇ ਨਹੀਂ ਪੈਂਦਾ।
ਮੈਂ ਤਾਂ ਅੱਜ ਆਪਣੇ ਆਪ ਨੂੰ ਪੂਰਾ ਕਵਰ ਕੀਤਾ ਹੋਇਆ ਏ। ਵੈਸੇ ਮੈਨੂੰ ਕੈਮਰੇ ਦੇ ਸਾਹਮਣੇ ਆਉਣਾ ਚਾਹੀਦਾ ਅੱਜ, ਕਿਉਂਕਿ ਜੋ ਦੁਰਘਟਨਾ ਉਦੋਂ ਮੇਰੇ ਨਾਲ ਘਟੀ ਆ, ਉਹ ਕਿਸੇ ਨਾਲ ਨਾ ਘਟੇ। ਇਸ ਕਰਕੇ ਅੱਜ ਮੈਂ ਸਾਰੀ ਲੁਕੀ ਪਈ ਆ।
ਪਈਆ ਪਈਆ ਬਾਪੂ ਦੀ।
ਇੱਕ ਤਾਂ ਮੈਂ ਸਿਰ ਤੇ ਬੰਨਿਆ ਰੁਮਾਲ, ਇੱਕ ਮੈਂ ਆਪਣਾ ਮੂੰਹ ਤੱਕ ਸਾਰਾ ਚੁੰਨੀ ਨਾਲ ਕਵਰ ਕੀਤਾ ਪਿਆ। ਵੇਖ,
ਓ
ਚੱਕ ਲਓ ਮੰਜੇ ਮੁੰਜੇ।
ਮੰਮੀ ਆ ਗਈ, ਆ ਗਈ।
ਕਿੰਨੀ ਸੋਹਣੀ, ਕਿੰਨੀ ਤੇਜ਼ ਹਵਾ ਚੱਲਦੀ ਆ। ਆ ਹਨੇਰੀ ਦੀ ਸ਼ੁਰੂਆਤ ਆ ਬਸ।
ਬਾਜੋ ਖਾ ਲਿਓ। ਦੱਸ, ਮੈਂ ਤਾਂ ਹੈਰਾਨ ਆ।
ਵੇਖ ਕਿੰਨੀ ਤੇਜ਼, ਉੱਧਰ ਤਾਂ ਕਿੰਨੇ ਪਪੂਲਰ ਆ, ਉੱਧਰ ਕਿੰਨੀ ਹਵਾ ਆਉਣ ਡਈ ਆ। ਉਹ ਬਈਏ ਵਿਚਾਰੇ,
ਦੇਖੀ ਉੜ ਗਈ ਤੂੜੀ, ਹੁਣ ਅੱਖਾਂ 'ਚ ਪੈਂਦੀ ਹੋਣੀ ਉਹਨੇ।
ਹਾਂ, ਤੇ ਇਹੀ ਵਿਚਾਰਿਆਂ ਨੇ ਛੱਡ ਦਿੱਤੀ।
ਕੁਛ ਨਹੀਂ ਸੁਣਦਾ ਸਾਨੂੰ, ਕਿਆ ਕਹਿੰਦੇ ਤੁਸੀਂ? ਕਿਆ ਕਹਿੰਦਾ ਉਹ?
ਕੁੱਪ ਆ ਕਹਿੰਦਾ ਕੁੱਪ ਨੂੰ ਸ਼ੂਟ ਕਰ ਲਓ।
ਬਣਾ ਲੈਂਦੇ। ਉਹ ਅੰਕਲ ਕੁਛ ਕਹਿੰਦੇ ਆ, ਮੈਂ ਪੁੱਛੋ ਕਿਆ ਕਹਿੰਦੇ, ਹੱਥ ਮਾਰਦੇ ਹੋ, ਪੁੱਛਤਾ ਲਓ ਸਹੀ।
वो बुलाता है आपको शायद।
ਬੁਲਾਤਾ ਅੰਕਲ।
ਕਹਿੰਦਾ ਆਪੇ ਆ ਜਾਏਗਾ। ਇਹਨੂੰ
ਕਿਆ ਬੜਾ
ਉਹ ਬਣਾ ਦੇਣਾ ਤੁਹਾਨੂੰ ਚਾਹ ਵੀ, ਹਨੇਰੀ ਆ ਗਈ ਆ, ਚਾਹ ਧਰੀ ਵੀ ਆ।
ਕਿਆ ਤਾਂ ਕਰੀ ਵੀ ਮੇਰੀ ਨਾ ਉੱਠਣਾ ਚਾਹੀਏ।
ਐ ਨਾ ਜੇ ਅੱਜ ਨਾ ਆਉਂਦੀ, ਰੱਬ ਅੱਜ ਦੀ ਹਨੇਰੀ ਰੋਕ ਦਿੰਦਾ ਵਧੀਆ ਸੀ, ਕਿਉਂਕਿ ਆਪਣਾ ਕੁੱਪ ਬਣਨ ਲੱਗਿਆ ਵਾ, ਕੁੱਪ ਅੱਧ ਚ ਰੁਕ ਜਾਣਾ ਐ ਨਾ।
ਕੰਮ ਕਦੇ ਬੰਦੇ ਦੇ ਪੂਰੇ ਹੋ ਜੂ ਕਦੇ, ਜੇ ਮਹਾਰਾਜ ਨੇ ਕੁਛ ਮਰਜ਼ੀ ਨਾਲ ਕਰਿਆ, ਕਦੇ ਬੰਦਾ ਖੁਸ਼ ਹੋ ਜੂ, ਹੋ ਜੂ ਬੰਦਾ ਸੀ ਗੁੱਡ।
ਹਾਂ, ਹੋਰ ਕਿਆ, ਬਿਲਕੁਲ ਨਹੀਂ ਤਾਂ।
ਅੱਜ ਕੁੱਪ ਬਣ ਨਾ, ਕੱਲ ਨੂੰ ਕੋਈ ਹੋਰ ਦਾ ਆਏ ਕਰ ਲੈਂਦੇ ਜੇ ਅਸੀਂ ਤਾਂ ਮਹਾਰਾਜ ਚੰਗਾ ਕਰਦਾ, ਆਏ ਹੋ ਜਾਂਦਾ ਜੇ ਮਹਾਰਾਜ ਚੰਗਾ ਕਰਦਾ ਐਦਾਂ ਜੀ।
ਹਾਂ ਹੂੰ
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਫਟਾਫਟ ਲੱਗੇ ਹੋਏ ਆ ਜੀ, ਹਨੇਰੀ ਆ ਗਈ, ਸਮਾਨ ਚੱਕਦੇ ਚੱਕਦੇ ਦੀਦੀ ਨੇ ਇੱਧਰੋਂ ਕੈਮਰਾ ਘੁਮਾ ਲਿਆ, ਮੈਂ ਇੱਧਰੋਂ ਆ ਗਈ। ਤੂੜੀ ਲਾਉੜੇ ਗਿੱਲਾ
ਆ ਦੇਖਾ ਜੇ ਵੀ ਤੁਹਾਡੇ ਉੱਪਰ ਪੱਲੜ ਨਹੀਂ ਹੈਗਾ,
ਨਹੀਂ, ਕਹਿੰਦੇ ਥੋੜੇ ਜਿਹਾ ਗਿੱਲਾ ਤਾਂ
ਇਹਦੇ ਉੱਤੇ ਹੋਰ ਪਾਣੀ ਛਿੜਕ ਦੇਣਾ ਸੀ ਹੈਨਾ, ਤੇ ਹੋ ਜਾਣਾ ਸੀਗਾ।
ਦੇਖ ਲਓ, ਪਾਣੀ ਪਾਣੀ ਛੱਡ ਲਓ।
ਅਹ ਮੰਮੀ ਵਿਚਾਰੀ ਸਾਡੀ ਗੇਟ ਲਾਉਣ ਲੱਗੀ ਵੀ ਆ, ਗੇਟ ਲੱਗਦਾ ਨਹੀਂ, ਗੇਟ ਹਵਾ ਚ ਉੱਡਦਾ ਜਾਂਦਾ।
ਚਲੋ ਅੰਕਲ ਬੋਲਤੇ ਮੈਂ ਕਮਿਟਮੈਂਟ ਕਰਕੇ ਉੱਠਤਾ ਨਹੀਂ ਹੈ,
ਉਹ
मैं हैसियत तो नहीं उड़ेगी।
भैंस भैंस कहाँ उड़ेगा?
ਆ ਆਪਣੀ ਟੀਨ ਉੱਡਣ ਲੱਗੀ ਵੀ ਆ ਦੇ।
ਤਾਂ ਹੀ ਤਾਂ ਕਹਿੰਦੀ ਆ ਮੈਂ ਭੈਂਸੀਆ ਤਾਂ ਨਹੀਂ ਉੜੇਗੀ। ਉਹ ਪੱਲੜ ਪੱਲੜ ਤਾਂ ਤਾਰ ਲਓ, ਉਹਦੇ ਖੋਲ ਤੇ ਉੜੂਗਾ।
वो वो हमको भी उड़ा लेगा।
ਉਹ ਨਾ ਬੱਲਿਆ ਵਾ। ਹਾਂ, ਉਹ ਜੇ ਪਤੰਗ ਅੱਗੋਂ ਉੱਥੇ ਕੀ ਉੱਡੀ ਜਾਣਾ, ਉੱਥੇ ਕੀ ਰੁਕੀ ਜਾਣਾ।
ਕਹਿੰਦੇ ਉਹ ਮੈਨੂੰ ਵੀ ਉਡਾ ਲੂਗਾ।
ਜਿਹੜਾ ਉਹ ਪੱਲੜ ਪਰਨਾ ਤਾਰ ਹੋਣਾ ਉਹਦੇ
ਹਾਂ, ਮੈਂ ਉਹੀ ਕਹਿ ਕਹਿੰਦੀ ਉੱਪਰ ਤੇ ਬੰਨਿਆ ਹੋਇਆ ਉਹ।
ਤਾਂ ਤਾਂ ਹੋਣਾ, ਹੁਣ ਤਾਂ ਹਵਾ ਚੱਲਣ ਲੱਗ ਗਈ।
ਉੱਪਰ ਦੇ। ਬਿੱਟੂ ਆਓ ਆਪਣੇ ਉੱਤੇ ਕਰੇ ਬੰਦੇ ਖੰਭੇ ਹੀ ਕਰੇ ਬੰਨਿਆ ਵਾ
यहाँ बना हुआ है वो।
ਉਹ ਬੰਨ ਦਿੱਤਾ ਸੀ ਇਹਨਾਂ ਨੇ ਇੱਕ ਦਿਨ, ਉਹ ਨਹੀਂ ਲੈ ਕੇ
ਮੋਟਰ ਤੇ ਕਰ ਲੈ ਆ ਬਿੱਟੂ।
ਆ ਦਾ ਗਾय ਮੈਂ ਗਾय ਚੋਨੇ ਵਾਲੀ ਹਿੰਦੀ ਚ
ਤੂੰ ਆ ਗਈ, ਤੂੰ ਕਰ ਲੈ।
ਕੀ ਨਾ
नहीं याद रहेगा,
ਲੈ ਲੈ, ਮੀਂਹ ਆ ਗਿਆ।
ਆਏਗਾ ਨਹੀਂ ਆਏਗਾ।
नहीं आएगा।
ਗਾय ਧੋਨੇ ਵਾਲੀ।
हाँ, वो भी बस बस
ਜੈਸਮੀਨ
ਅਗਰ ਆ ਗਿਆ
ਮੇਰੀ ਗੱਲ ਸੁਣ, ਜੇ ਵੀ ਆ ਗਿਆ ਤੇ ਚੱਲਣਾ ਔਖਾ ਹੋ ਜਾਣਾ।
ਭਈਆ ਜਿਸੇ ਮੇਰੀ ਗੱਲ ਸੁਣ ਮੰਮੀ,
है, अभी है।
ਹਾਂ,
ਇਹਨੂੰ ਪੁੱਛ ਵੀ ਹਿੰਦੀ ਚ ਮੈਂ ਸੋਨੇ ਨੂੰ ਕਿਆ ਕਹਿੰਦੇ ਆ?
हाँ,
ਕਿਆ ਕਹਿੰਦੇ ਮੈਂ ਚਾਹੇ ਹਿੰਦੀ ਵਿੱਚ
ਮੈਂ ਸੋਣੇ ਨੂੰ
हिंदी में भैंस चुहाई कर दो,
ਐਂ ਜਾਣਾ ਹੈ।
ਨਹੀਂ, ਗਾय ਧੂਲੋ ਚੋਲੋ ਧੂਲੋ ਨਹੀਂ ਕਹ ਹਾਂ
भैंस दूलो।
ਲੜਾਈ ਕਰ ਲਓ।
ਧੂਲੋ ਮਤਲਬ ਇਹ ਆਪਣੀ ਭਾਸ਼ਾ 'ਚ ਧੂਲੋ ਕਹਿੰਦੇ ਆ।
ਹਾਂ, ਤੂੰ ਲੋ ਮੈਂ ਤੂੰ ਲੋ। ਹਾਂ, ਉਹ ਆ ਤਾਂ ਨਹੀਂ ਤੂੜੀ ਉੱਡੀ ਹੈ ਨਾ।
ਕਹਿੰਦੇ ਗਿੱਲੀ ਕਰੀ ਵੀ ਆ ਤੇ ਨਹੀਂ ਉੱਠਦੀ।
ਹਾਂ, ਤੂੜੀ ਕਰੀ ਉਹ ਤਾਂ ਹੈਗੀ ਪੈ ਗਈ ਨਾ।
ਹੂੰ,
ਉਹ ਤੂੜੀ ਉਹਦੇ
ਉਹ ਲੱਗੀ ਵੀ ਆ ਵਿਚਾਰੇ ਚਾਹ ਮੰਗਣ ਦੇ, ਮੈਂ ਕਿਹਾ ਚਾਹ ਧਰੀ ਵੀ ਆ।
ਉਹ ਕਿਆ ਹੋਊਗਾ ਫਿਰ? ਉਹਦਾ ਕਿਆ ਹੋਊਗਾ ਜਿਹੜੀ ਉਹ ਕੁੱਪ ਲੱਗੇ ਵੇ ਮੰਨਣ?
ਉਹ ਵੀ ਚਾਹ ਮੰਗਦੇ ਨੇ ਨਾ, ਕਿਆ ਹੋਣਾ। ਹਾਏ ਹਾਏ,
ਬਹੁਤ ਮਿੱਟੀ ਉੱਡਣ ਲੱਗੀ ਆ।
वो पूरी बनाने के लिए उसको बोल,
ਹੈ
वो पूरी कर खत हो जाएगा उसको।
ਪਰ ਤਾਂ ਜਾਣੀ ਆ, ਉਹ ਹਨੇਰੀ ਕਰਕੇ ਰੁਕ ਗਏ ਨਾ।
ਫਿਰ ਉਹ ਪਈ ਨਹੀਂ ਹੈਗੀ ਤੂੜੀ ਪਰਲੇ ਪਾਸੇ, ਉਹ ਉਹ ਪਈ ਨਹੀਂ ਪਰਲੇ ਪਾਸੇ, ਟੋਏ ਵਾਲੀ ਪਾ ਦੂੰਗੇ,
ਉਹ ਕਹਿੰਦਾ ਵੀ ਇਹਨੂੰ ਕਹਿ ਦੋ ਵੀ ਹੁਣ ਭਾਰਤ ਵੇ ਵਿੱਚ ਆਏ ਤਾਂ ਕਹਿੰਦਾ
ਹੁਣ ਨੀ ਭਰ ਹੋਣੀ ਕਿਉਂਕਿ ਅੱਖਾਂ 'ਚ ਪੈਣੀ ਨਾ ਪਤੂੜੀ।
उसके भी तो वो भी इंसान है, उसके भी तो आंखों में डलेगी तूड़ी।
ਤਾਂ ਹੀ ਤੇ ਬੈਠੇ ਆ। ਉਹ ਤਾਂ ਹੈ
ਹਾਂ, ਉਹ ਨਾ ਹਵਾ ਕਰਕੇ ਰੁਕ ਗਏ, ਹਵਾ ਕਰਕੇ ਅੱਖਾਂ 'ਚ ਬਹੁਤ ਪੈਂਦੀ ਆ।
ਹਵਾ ਕਰਕੇ ਕੀ ਕਾ ਉੱਡਦੀ ਤੂੜੀ ਦੇ।
ਐ ਨਾ ਵਿਚਾਰਿਆਂ ਨੇ ਕੁੱਪ ਲੈ ਕੇ ਉੱਪਰ ਵੀ ਨੀ ਚੱਕ ਹੋਣਾ, ਚੱਲ ਹੋਣਾ। ਹੂੰ, ਮੈਂ ਸੇਕ ਵੱਜਦਾ।
ਅਰੇ ਉੱਥੇ ਪਈ ਤੂੜੀ ਚੱਕਣ ਵਾਲੀ ਖੇਤ ਵਿੱਚ ਜਿਹੜੀ ਬਣਾਈ ਦੀ ਬੰਦਿਆਂ ਨੇ,
ਆਓ ਜਿਹੜੀ ਉਹ ਕਾਟਾ ਥਾ ਜਿਹੜੀ ਵੱਡੀ ਸੀਗੀ ਹੱਥ ਨਾਲ।
ਪਪੂਲਰਾਂ ਵਾਲੀ, ਪਪੂਲਰਾਂ ਵਾਲੀ ਉਹ ਆਣੀ ਹੈ ਹਜੇ ਤਾਂ ਹੋਣਾ।
ਹੂੰ,
ਆ ਘੋਰ ਦਾ ਦੇਖ ਆ ਗਿਆ, ਕਹਿੰਦਾ ਮੈਂ
ਆ ਮੈਂ ਆ ਗਿਆ।
ले, नहीं आएगा, नहीं आएगा, बस नहीं आएगा।
ਬਿੱਟੂ
ਆਹਾਂ,
अगर आ गया फिर बोलो
ਨਹੀਂ, ਜੇ ਤਾਂ ਆ ਗਿਆ ਫਿਰ ਬਿੱਟੂ ਨੂੰ ਦੋ ਭਾਜਣਾ ਪੈ ਜਾਣੀ ਆ।
हाँ, रसगुल्ला खिला देगा, रसगुल्ले खिला देगा।
क्या ले रसगुल्ला गुलाबी कलर की चमचम।
हाँ हाँ हाँ।
अगर ਮੀਂਹ ਆ ਗਿਆ,
ਕਿਆ ਆ ਗਿਆ?
ਜੇ ਮੀਂਹ ਆ ਗਿਆ ਤਾਂ ਚਮਚਮ
ਹਾਂਜੀ, ਉਧਰ ਪਤਾ ਨਹੀਂ ਕਿਆ ਹੋ ਗਿਆ।
ਕਿਉਂ ਹਟ।
ਹਲੇ ਕਿੱਥੇ ਮੀਂਹ,
ਕਿਆ ਹੋ ਗਿਆ?
ਹਲੇ ਮੀਂਹ ਆ ਤਾਂ ਜਾਵੇ,
ਜਾਵੇ ਮੁੰਡੇ ਦੇ ਬਾਹਰ ਨਾ ਆਇਓ।
ਹਲੇ ਮੀਂਹ।
ਇੱਧਰ ਦੇਖ ਲਓ, ਇੱਧਰ ਦੇਖ ਲਓ ਸੈਨਾ।
ਐ ਦੀਦੀ,
ਬਹੁਤ ਮਿੱਟੀ ਆ ਗਈ।
ਏ ਰਾਜੂ
ਚਾਚੀ ਕਾ ਬੁਲਾ ਦੇ ਚਾਚੀ।
ਚਾਚੀ ਕਾ ਜੀ ਕਰਦੇ ਪੁੱਤ।
ਦੇਖਦੀ ਤਾਂ ਹੋਣੀ ਆ, ਕਿਆ ਕਰਦਾ ਲੈ
ਦੇਖ ਦੇਖ ਦੇਖ।
पानी पा देना फिर।
ਏ ਮੇਰਾ ਨੂਰੂ ਸੋਹਣਾ ਪੁੱਤ, ਪਾਪਾ ਕਰਦੇ।
ਮਿੱਟੀ ਕਿੱਕਣ ਆਈ ਬਿੱਟੂ, ਆ ਦੇਖ ਲੈ।
हाँ।
ਇਹਦੇ ਪਿੱਛੇ ਤਾਂ ਨਹੀਂ ਕੱਪੜੇ ਪਾਏ।
ਗਿਰ ਜੂਗੀ, ਗਿਰ ਜੂਗੀ।
नूरे आजा।
ਆ ਪਰ ਉੱਧਰ ਜੋ ਚਲੇ ਗਈਆਂ ਸੀਗੀਆਂ, ਕੱਪੜੇ ਮੈਂ ਧੋਣ ਲੱਗੀ ਜਾਨੂੰ ਹਨੇਰੀ ਆ ਗਈ, ਲੈ ਕੇ ਚਲੇਗੀ। ਆ ਪੁਦੀਨਾ ਸੋਹਣਾ ਹੋਣ ਲੱਗਿਆ ਬਈ, ਚੁੱਕਾ ਕੱਢਣੇ ਵਾਲਾ ਏ।
ਇਹ ਨਾ ਹੁਣ ਪਾਣੀ ਪਵੇ, ਦੇਖੀ ਤੂੰ।
ਹੁਣ ਇਹ ਚ ਮੀਂਹ ਕੱਢਦੇ ਆ ਥੋੜੀ ਦੇਰ ਨੂੰ ਘਾਹ ਹਨਾ। ਉਹ ਕਹਾਂ ਨਾ ਇੱਥੇ ਆ ਨਾ ਬਰਸਾਤਾਂ ਨੂੰ ਸੋਹਣਾ ਤੁਰਦਾ ਇਹ, ਬਰਸਾਤਾਂ ਨੂੰ ਸੋਹਣਾ ਤੁਰਦਾ। ਕਿਆ ਕਰਨ ਲੱਗੀ ਹੁਣ
ਪਾਣੀ ਪਾਉਂਦੀ ਸੀ ਥੋੜਾ।
ਪੁੱਤ? ਆਹ ਝੋਲਾ ਕਾਹਨੂੰ ਪਾਇਆ ਵਾ ਸਿਰ ਤੇ?
ਭਰੂਗਾ ਨਹੀਂ, ਭਰੂਗਾ ਸੀ।
ਇਹ ਤਾਂ ਸਾਰਾ ਹੀ ਭਰ ਜਾਣਾ ਸਿਰ। ਚੱਪਲਾਂ ਕਾਹਤੇ ਤਾਰੀਆਂ ਪੁੱਤ? ਚੱਪਲਾਂ ਤਾਂ ਪਾ ਲਾ, ਪੈਰੀਂ ਚੱਪਲਾਂ ਪਾਇਆ ਜਾ। ਇਹਨਾਂ ਕਿਆ ਕਰਨ ਲੱਗੀ?
ਪਾਣੀ ਪਾਉਂਦੀ ਉਹਦੇ ਵਿੱਚ।
ਅੱਜ ਪੁਦੀਨੇ ਚ
ਹਾਂ,
ਭਾਂਡਾ ਬੜਾ ਵੱਡਾ ਲਿਆ ਤੇ।
Thank you. ਮੇਰੇ ਸਰਦਾਰ ਦਾ ਨਾਪ ਆ ਇਹ, ਉਹਦੀ ਰਿਜ਼ਕ ਆ ਇਹ, ਉਹਦੇ ਨਾਲ ਪਾਉਂਗੀ।
ਹਾਂ ਹਾਂ ਤੂੰ ਹਾਂ ਤੂੰ ਕਿੱਲੋ ਉਹਨਾਂ ਦਾ ਦੁੱਧ ਲਾਣਾ, ਉਹਦਾ ਤਾਂ ਚੱਲ ਹੋ ਜਾਂਦਾ ਸੱਜ, ਤੇ ਕਿੱਲੋ ਕਿੱਲੋ ਪਾਣੀ ਪਾਣਾ ਹੈ ਬੂਟੇ ਆ ਤਾਂ ਕਲੋਲ ਹੋਣ ਵਾਲਾ ਕੰਮ ਹੋ ਗਿਆ। ਦੋ ਬਾਲਟੀਆਂ ਪਾ ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਬਣੇ ਵੀ। ਮੰਮੀ ਇੱਧਰ ਦੇਖੀ,
ਪਾਣੀ ਪਾਤਾ ਮੈਂ, ਗੱਲਾਂ ਕਰਦੀ ਆ।
ਮੰਮੀ ਜੈਸਮੀਨ ਪਾਣੀ ਵੇਖਿਆ ਪਾਉਂਦੀ ਉਹ ਬੜੇ ਨਾਪ ਕਿੱਲੋ ਵਾਲੇ ਨਾਪ ਨਾਲ ਕੁਛ ਨਾ।
ਹੈ ਨਹੀਂ ਹੁਣ ਇੰਨੀ ਮਿੱਟੀ ਨਹੀਂ ਹੈਗੀ ਹੁਣ।
ਹੁਣ ਤਾਂ ਹਟ ਗਈ ਮਿੱਟੀ। ਮੰਮਾ ਜੀ ਆ।
ਹਾਂ ਪੁੱਤ,
ਹਾਂਜੀ ਬੋਲੀ ਮੰਮਾ ਜੀ।
ਕਿਆ ਮੀਂਹ ਆ ਗਿਆ ਮੀਂਹ।
ਸਤਿ ਸ਼੍ਰੀ ਅਕਾਲ ਕਹ ਮੰਮਾ ਜੀ, ਕਹੀ ਮੰਮਾ ਜੀ।
देख रहा आदमी आया
ਇਹ क्या है?
ਆਏਗਾ, ਖੜਾ ਖੜਾ ਆਏਗਾ।
नहीं आया।
ਉਹ ਕਹਿੰਦੇ ਨੇ ਜੋ ਗਰਸਤੇ ਹੈ ਉਹ ਬਰਸਤੇ ਨਹੀਂ, ਜੋ ਬਰਸਤੇ ਹੈ ਉਹ ਗਰਸਤੇ ਨਹੀਂ।
ਫਿਰ ਜੇ ਢੇਰੀ ਚੜੇ ਫਿਰ ਤੂੜੀ ਦਿੰਦਾ ਨਹੀਂ।
ਮੰਮੀ ਜੈਸਮੀਨ ਦੇਖੀ ਕਿੱਡੇ ਵੱਡੇ ਭਾਂਡੇ ਦਾ ਪਾਣੀ ਪਾਉਣ ਡਈ।
ਦੋ ਕਿਲੋ ਪਾਣੀ ਪਾਤਾ ਮੈਂ, ਗੱਲਾਂ ਕਰਦੀ ਐ।
ਹਨਾ।
ਚਾਚੀ ਪਾਣੀ ਪਾ ਦੇ।
ਪਤਾ ਨਹੀਂ ਆਏ ਤਾਂ ਉਰੇ ਨੂੰ ਸੀਗੇ, ਲੰਘ ਗਏ ਫਿਰ ਕਿਸੇ ਪਾਸੇ ਨੂੰ ਲੱਗਦਾ। ਸੋ ਮੇਰਾ ਸਟਾਈਲ ਕੈਸੀ ਲੱਗ ਰਹੀ ਹੂੰ ਮੈਂ?
ਤੂੰ ਸੋਹਣੀ ਲੱਗਦੀ ਐ।
ਤੂੰ ਵੀ ਸੋਹਣੀ ਹੈ ਲੱਗਦੀ ਭੈਣੇ।
ਚੱਲ, ਬਹੁਤ ਬੜੀ ਬਾਤ ਆ।
ਹਾਂ
ਥੋੜਾ ਕਿਆ ਬਣੀ ਪਈ ਹੈ। ਹਾਂ, thank you, thank you ਕਹਿ ਰਹੀ ਹੈ।
ਹਾਂ, ਇੱਧਰ ਦੇਖ ਲਓ, ਮਨਕੀਰਤ ਵੀ ਆ ਗਿਆ।
ਮਨ ਕੀ ਨੂੰ ਕੱਢੀ ਬਾਹਰ, ਹਵਾ ਗਰਮੀ ਆ ਅੰਦਰ।
ਅੰਮੀ ਤਾਰੀ ਮੜੇ ਮਨਕੀਰਤ, ਚੋਨਾ ਪੁੱਤ ਮੇਰਾ, ਚੋਨਾ ਪੁੱਤ, ਕਿੱਥੇ ਨੂੰ ਦੇਖਦੀ ਮੇਰੀ ਜੋਨਾ ਜੋਨਾ? ਏ ਗੱਲਾਂ ਗੱਲਾਂ ਮੇਰੀ ਜੋਨਾ, ਮੇਰੀ ਬੁੱਬੂ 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 ਆ ਪੁੱਤ।
ਹੂੰ ਗੱਲਾਂ ਹੁੰਦੀਆਂ।
ਓ ਚਾਚੂ ਨਾਲ ਹੀ ਸਾਰੀਆਂ ਗੱਲਾਂ ਮਾਰ ਲੀਆਂ ਹੈ, ਸਾਡੇ ਨਾਲ ਵੀ ਮਾਰ ਲੈ।
ਹੋਰ
ਬੂਜੀ ਨਾਲ ਬਹੁਤ ਗੱਲਾਂ ਕਰੀਆਂ, ਬਹੁਤ ਗੱਲਾਂ
ਲੈ
ਲੈ ਲੈ ਲੈ ਲੈ ਲੈ, ਦੇਖਿਆ?
ਕਰੀਆਂ ਮੇਰੇ ਬੂਜੀ ਨੇ ਬੂਜੀ ਨਾਲ। ਏ ਮੇਰੀ ਜੋਨੋ ਜੀ ਚੋ ਇਹਨੂੰ ਨਾ ਮਨਕੀਰਤ।
ਕਰਨੀ ਨੀ ਗੱਲਾਂ, ਕਰਨੀ ਨੀ ਗੱਲਾਂ, ਨਹੀਂ ਕਰਨੀ।
ਓਏ ਚੋ, ਇਹ ਵੀ ਕਹਿੰਦਾ ਮੈਂ ਭੱਜ ਜਾਵਾਂ।
ਹਾਂ ਹਾਂ,
ਹਾਂ, ਦੇਖ ਏ ਏ
ਇੱਧਰ ਕਰ ਮੂੰਹ।
ਇਹ ਨੂਰ ਨਾ ਬੂਜੀ ਨਾ ਰੱਜੀ ਦੀ ਨਾ ਬਹੁਤ ਗੱਲਾਂ ਕਰਦਾ ਇਹ।
thank you.
ਹਵਾ ਹਟ ਗਈ ਹੈ ਨਾ, ਘਟ ਗਈ।
ਹੂੰ, ਪਤਾ ਨਹੀਂ ਹੁਣ ਮੀਂਹ ਆਊਗਾ। ਵੈਸੇ ਮੀਂਹ ਆ ਜਾਂਦਾ ਵਧੀਆ, ਮੌਸਮ ਠੰਡਾ ਜਿਹਾ ਹੋ ਜਾਣਾ ਸੀਗਾ ਫਿਰ।
ਹੋਰ ਚੱਲ ਹੁਣ ਇਹਦੀ ਮਰਜ਼ੀ ਆ ਭਾਈ।
ਮੇਰੇ ਕੱਪੜੇ ਵੀ ਰੁਕ ਗਏ ਉੱਥੇ ਹੀ, ਮਸ਼ੀਨ ਬੰਦ ਹੋ ਗਈ, ਲਾਈਟ ਚਲੇ ਗਈ।
ਕੱਪੜੇ ਵੀ ਅੱਧ ਵਿਚਾਲੇ ਰਹਿ ਗਏ।
ਚੱਲ ਹੁਣ ਜਾਨੂੰ ਰਸੋਈ ਦਾ ਕੰਮ ਨਿਬੇੜ ਲੈ।
ਹੂੰ ਹਾਂ, ਆਪ ਹੀ ਕਹਿੰਦੀ ਹੈ।
ਲੈ ਭਾਈ, ਤੂੰ ਨਾ ਕਹੀਂ ਵੀ ਹਾਂ ਉਹ ਨਹੀਂ ਕਰਿਆ। ਪੂਰੇ ਪੰਜ ਲੀਟਰ ਪਾਣੀ ਲਿਆਂਦਾ,
ਇਹ ਕਹਿੰਦੇ
ਮੰਜਾ ਵੀ ਨਾ ਟੁੱਟ ਜਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹੈ, ਦੱਸੋ ਮੈਨੂੰ, ਜਿਹੜਾ ਤੁਹਾਨੂੰ ਕਦੇ ਮਿਲਦਾ ਹੀ ਨਹੀਂ ਬਾਜ਼ਾਰੋਂ, ਅਸੀਂ ਲਿਆਉਣੀ ਆ ਜਾ ਕੇ।
ਮੰਜਾ ਹੂੰ ਕਿਆ ਕਹਿੰਦੇ ਇਹਨੂੰ, ਕਿਹੜਾ ਪੋਲ ਪੂਲ ਆ ਇਹ?
ਹਾਂ, ਬੋਲ ਬੂਲਾ, ਹਾਂ ਹਾਂ, ਇਹਨੂੰ ਲੀਸਾ ਬੋਲ ਕਹਿੰਦੇ ਆ।
ਲੀਸਾ ਪੋਲ।
ਮੈਂ ਤੁਹਾਨੂੰ ਗੱਲ ਦੱਸਾਂ ਹੁਣ, ਦੇਖੋ ਆਪਾਂ ਜਿਹੜਾ ਦੂਸਰਾ ਭਾਂਡੇ ਮਾਂਜਣੇ ਵਾਲਾ ਸਾਬਣ ਆ, ਮਾਂਜ ਕੇ ਰੱਖਤਾ, ਮੰਨ ਲਓ ਆਪਾਂ ਨੂੰ ਵਿੱਚ ਅਚਨਚੇਤ ਕੰਮ ਨਹੀਂ ਪੈ ਜਾਂਦਾ ਕੋਈ, ਉਧਰ ਨੂੰ ਭੱਜਣਾ ਪੈ ਜਾਂਦਾ, ਉਧਰ ਭਾਂਡਿਆਂ ਦੇ ਉੱਪਰ ਸਾਬਣ ਜੰਮ ਜਾਣਾ, ਕਿੰਨਾ ਹਾਨੀਕਾਰਕ ਆ ਉਹ, ਠੀਕ ਹੈ।
ਹਾਂ। ਹੂੰ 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 ਹੂੰ
ਫਿਰ ਵਿੱਚ ਕਈ ਵਾਰ ਭਾਂਡਿਆਂ ਦੇ ਊਂ ਸਮੈਲ ਆਈ ਜਾਂਦੀ ਸਾਬਣ ਦੀ, ਹਨਾ।
ਹੂੰ ਨਾ ਪੁੱਤ।
ਇਹਦਾ ਆਪਾਂ ਨੇ ਨੋਟਿਸ ਕਰਿਆ ਨਾ ਸਾਰੀ ਜਗ੍ਹਾ ਜਾ ਕੇ। ਹੁਣ ਇਹ ਇਹੋ ਜਿਹੀ ਚੀਜ਼ ਆ, ਇਹਦੇ ਨਾਲ ਭਾਂਡੇ ਮਾਂਜ ਰਹੇ ਆ, ਵਿੱਚ ਜਿੰਨਾ ਮਰਜ਼ੀ ਟਾਈਮ ਬਾਹਰ ਕਿਤੇ ਲਾਏ, ਭਾਂਡੇ ਛੱਡ ਕੇ, ਕੋਈ ਹਾਨੀਕਾਰਕ ਕੁਛ ਨਹੀਂ ਹੋਣਾ।
ਹੂੰ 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 ਫੇਰ ਹੂੰ ਅੱਛਾ, ਨਹੀਂ ਉਹ ਤਾਂ ਚੱਕਰ ਆ, ਫਿਰ ਕਾਹਤੇ ਨਹੀਂ ਹੋਣਾ
ਹੂੰ ਕਹਿੰਦੇ ਕਾਤੇ ਨਹੀਂ ਹੋਣਾ।
ਵੀ ਜਾਂ
ਹੁਣ ਚੀਜ਼ ਇਹੋ ਜਿਹੀ ਆ, ਹੁਣ ਮੈਨੂੰ ਇਹਨਾਂ ਨੂੰ ਪੁੱਛੋ ਕਾਤੇ ਨਹੀਂ ਹੋਣਾ।
ਜੰਮਦਾ ਨਹੀਂ ਇਹ ਕਹਿਣ ਦਾ
ਨਹੀਂ, ਇਹ ਜੰਮਦਾ ਨਹੀਂ ਜੀ, ਨਾ ਸਮੈਲ ਆਉਂਦੀ।
ਪੁੱਛੋ ਇਹਨੂੰ, ਪੁੱਛੋ ਇਹਨੂੰ।
ਪੁੱਛੋ ਦੀਦੀ ਤੇ ਮੰਮੀ ਨੂੰ ਪੁੱਛੋ, ਜਮਾ ਭਾਂਡਿਆਂ ਦੀ ਸਮੈਲ ਨਹੀਂ ਆਉਂਦੀ ਇਹਦੇ ਨਾਲ।
ਕਹਿਣ ਦਾ ਮਤਲਬ ਫੇ ਆਹੀ ਹੈ ਮੇਨ ਤਾਂ ਵੀ ਸਮੈਲ ਨਹੀਂ ਆਉਂਦੀ।
ਦੋ ਦੋ ਹਾਂ, ਗੱਲ ਸਮੈਲ ਨਹੀਂ ਆਉਂਦੀ, ਇੱਕ ਇਹ ਹਾਨੀਕਾਰਕ ਨਹੀਂ ਹੈਗਾ ਸਰਦਾਰ ਜੀ।
ਹੂੰ ਨਾ ਪੁੱਤ ਮੇਰਾ ਕੱਦੂ ਜਿਹਾ।
ਦੇ ਨਾ ਬੱਚੇ।
ਇਹਦੇ ਨਾਲ ਆਪਾਂ ਕੱਪੜੇ ਵੀ ਧੋ ਸਕਦੇ ਆ। ਉਹ ਕਹਿੰਦੇ ਕੱਪੜੋਂ ਪਰ ਚਮਕ ਲਾਤਾ ਹੈ।
ਹੋਰ।
ਸੋ ਇਹ ਕੱਪੜੇ, ਬਰਤਨ ਮੇ ਫਰਸ਼ ਦੇ ਵਿੱਚ ਵੀ ਆਪਾਂ ਬਣਾ ਸਕਦੇ ਆ, ਮਤਲਬ ਵੀ ਉਹ ਪਾ ਸਕਦੇ, ਕੱਪ ਪੋਚਾ ਲਾਉਣਾ ਇਹ ਆਪਾਂ ਇਹ ਲਿਕੁਇਡ ਉੱਥੇ ਯੂਜ਼ ਕਰ ਸਕਦੇ ਆ।
ਆ ਜਾ ਇੱਧਰ ਹੀ, ਹੱਥ ਆ ਜੂਗਾ ਨਾ ਪੁੱਤ, ਉੱਥੇ ਨਹੀਂ ਜਾਣਾ, ਮਿੱਟੀ ਪੈ ਜੂਗੀ ਤੂੰ।
ਹੂੰ।
ਮਸ਼ੀਨ ਕੇ ਲਈ।
ਲਓ ਜੀ, ਬੱਦਲ ਤਾਂ ਅੱਜ ਕਹਿ ਲਓ ਵੀ ਕਾਲੀ ਘਟਾਈ, ਹਨੇਰਾ ਹੋ ਗਿਆ। ਮੈਨੂੰ ਲੱਗਦਾ ਵੀ ਲਾਈਟਾਂ ਮਾਰਨੀਆਂ ਪੈ ਜਾਣੀਆਂ। ਇੱਧਰ ਨੂੰ ਦੇਖੋ ਮਾੜਾ ਜਿਹਾ,
ਹੂੰ
ਉਹਨਾਂ ਨੇ ਇੱਕ ਗੱਲ ਬਹੁਤ ਸੋਹਣੀ ਕਹੀ ਆ, ਕਹਿੰਦੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਨਾ ਇਹ ਤੇ ਤੁਹਾਡੇ ਪੈਸੇ ਵਾਪਸ ਦੁੱਗਣੇ ਕਰਕੇ ਮੁੜੂਗੇ, ਠੀਕ ਆ, ਸਾਨੂੰ ਕੰਪਲੇਂਟ ਦਿਓ ਬਸ।
ਉਹ ਗਾਹਾਂ ਨੂੰ। ਹੂੰ ਹੂੰ। ਲਿਖਿਆ ਹੋਇਆ ਇਹਦੇ ਚ।
हाँ, लिखा हुआ, हमारे प्रोडक्ट में कोई भी शिकायत होने पर हमारी कंपनी पूरे पैसे आपको वापस देगी।
ਅੱਛਾ
हाँ, ਇਹਨਾਂ ਨੇ ਫਿਰ ਦੱਸਤਾ, ਪਲਾਸਟਿਕ ਕੀ ਬਾਲਟੀ में पाँच ਲੀਟਰ ਪਹਿਲਾਂ ਪਾਣੀ ਪਾਓ ਪਾਓ।
ਅੱਛਾ, ਪਲਾ ਇਹ ਜ਼ਰੂਰੀ ਆ ਵੀ ਪਲਾਸਟਿਕ 'ਚ?
ਹਾਂ, ਪਤਾ ਨਹੀਂ ਹੋਣੀ ਕੋਈ ਗੱਲ, ਹੁਣ ਪਤਾ ਨਹੀਂ ਇੰਨਾ ਮੈਨੂੰ।
ਲੈ ਫੜਤਾ ਇਹਨੂੰ। ਲਓ ਭਾਈ, ਹੁਣ ਲੀਸਾ ਪੋਲ ਵੀ ਬਣਾਉਣਾ ਕਰੀਏ ਚਾਲੂ।
ਯਾਰ ਵਧੀਆ ਗੱਲ ਆ, ਆਪਾਂ ਬਣਾਇਆ ਕਰੂੰਗੇ, ਬਣਾਉਂਦੇ ਆ।
ਆ ਕੈਨੀ ਪੂਰੇ ਪੰਜ ਲੀਟਰ ਦੀ ਆ ਜੀ ਇਹ।
ਪਾਓ
ਅ ਇੱਥੇ ਤੱਕ ਜਿਵੇਂ ਪੂਰਾ ਪੰਜ ਲੀਟਰ ਪੈਂਦਾ।
ਸਰਦਾਰ ਜੀ, ਇਹ ਸਾਰਾ ਕੁਝ ਵਿੱਚ ਪਾ ਕੇ ਨਾ ਗਾੜਾ ਹੋ ਜਾਂਦਾ ਹੁੰਦਾ।
ਸਾਰਾ ਪਾ ਦੇਵਾਂ?
ਹਾਂ, ਇਹ ਤਾਂ ਪਾ ਦਿਓ। ਫਿਰ ਉਸ ਤੋਂ ਬਾਅਦ ਪਤਾ ਕਿਆ ਕਰਨਾ ਹੁੰਦਾ?
ਹਾਂ।
ਥੋੜਾ ਜਿਹਾ ਕੌਲੀ ਨਾਲ ਕੱਢਿਆ, ਡੱਬੇ ਦੇ ਵਿੱਚ ਪਾਇਆ, ਉਹਦੇ 'ਚ ਪਾਣੀ ਪਾ ਕੇ ਭਾਂਡੇ ਮਾਂਜ,
ਲੈ ਭਾਈ, ਪੰਜ ਲੀਟਰ ਹੋ ਗਿਆ।
ਏਦਾਂ ਹੁੰਦਾ। डब्बे में सभी सूखे पैकेट निकाल कर किसी लकड़ी की छड़ से खोली। ਆ ਦੇਖੋ, ਲੱਕੜੀ ਆਪਣਾ ਘੋਟਣਾ ਘੋਟਣਾ ਲਿਆਏ ਵੇ ਆ।
ਇਹ ਸਾਡਾ ਇਹ ਅਸੀਂ ਡੱਬਾ ਜਿਹੜਾ ਰੱਖਿਆ ਵਾ, ਇਹ ਇਹ ਇਸੇ ਕੰਮ ਨੂੰ ਰੱਖਿਆ ਵਾ ਜੀ।
ਹੂੰ
ਹੁਣ ਅੱਜ ਵੀ ਇਹਦੇ 'ਚ ਫੇਰ ਬਣਨ ਲੱਗਿਆ, ਪਹਿਲਾਂ ਵੀ ਬਣਦਾ, ਪਰ ਤੁਹਾਨੂੰ ਅੱਜ ਲੱਗੇ ਦਿਖਾਉਣ ਭਾਈ ਇਹ ਸਿਸਟਮ। ਮੈਨੂੰ ਲੱਗਦਾ ਫਲੈਸ਼ ਬਾਲਣੀ ਪੈ ਜਾਣੀ ਜਿਹੜੇ ਹਿਸਾਬ ਨਾਲ ਹਨੇਰਾ ਜਿਹਾ ਹੋਈ ਜਾਂਦਾ।
ਇਹ ਨਿੱਕਾ ਲਿਆਏ ਮਿੱਟੀ
ਹੂੰ ਬੱਦਲ ਹੀ ਬਹੁਤ ਆ ਗਿਆ, ਮੈਂ ਹੋ ਗਿਆ ਵੀ ਜਿਵੇਂ ਸ਼ਾਮ
ਹਾਂ।
ਮੈਨੂੰ ਇਹ ਦੱਸੋ, ਇਹਨਾਂ ਦੋਨਾਂ 'ਚ ਯੂਰੀਆ ਕਿਹੜਾ?
ਪੈ ਗਈ ਹੁੰਦੀ ਆ।
ਅੱਛਾ, ਇਹਦੇ 'ਚ ਇੱਕ ਹੋਰ ਆਈਟਮ ਆ, ਮੈਂ ਤਾਂ ਕਿਹਾ ਕਿਤੇ ਆਹੀ
ਪਹਿਲਾਂ ਮੈਨੂੰ ਦੱਸੋ ਯੂਰੀਆ ਕਿਹੜਾ, ਯੂਰੀਆ ਦੀ ਕਿਆ ਨਿਸ਼ਾਨੀ ਹੁੰਦੀ ਆ ਵੀ ਇਹ ਯੂਰੀਆ?
ਯੂਰੀਆ ਆਹ ਏ।
ਗੰਡੇ, ਮਿੱਟੀ ਪੈ ਜਾਣੀ ਅੱਖਾਂ 'ਚ ਤੂੜੀ ਨੂਰ ਦੇ।
ਪਹਿਲਾਂ ਨਾ ਇਹ ਇਕੱਲੇ ਇਕੱਲੇ ਆਉਂਦੇ ਹੁੰਦੇ ਤੇ ਯੂਰੀਆ ਨਾ ਸਪੈਸ਼ਲ ਘਰ ਦੇ ਵਿੱਚੋਂ ਪਾਉਣਾ ਪੈਂਦਾ ਤਾ, ਪਰ ਹੁਣ ਇਹ ਪਿੱਛੇ ਤੇ ਹੀ ਆਉਣ ਲੱਗ ਗਿਆ।
ਅੱਜ ਤੂੜੀ ਬਹੁਤ ਉੱਡਦੀ ਇੱਧਰ।
ਫੇਰ ਹੁਣ ਪਤਾ ਗੱਲ ਕਿਆ ਏ, ਪਿੰਡਾਂ ਵਾਲੇ ਬੰਦਿਆਂ ਕੋਲ ਤਾਂ ਯੂਰੀਆ ਮੰਨ ਲਾ ਹੈਗਾ ਘਰ,
ਅਹ ਸ਼ਹਿਰਾਂ ਵਾਲੇ ਕੋਲ ਹੁੰਦਾ ਨਹੀਂ ਸੀ ਨਾ।
ਉਹੀ ਗੱਲ ਆ ਨਾ, ਅਗਲਾ ਕਿੱਥੇ ਤੇ ਲਿਆਊਗਾ?
ਵਾਟੀ ਦੇ ਗਿਆ ਕੁੜੀ ਨੇ, ਅੱਖਾਂ 'ਚ ਮਿੱਟੀ ਪਾ ਲੈਣੀ ਤੈਂ।
ਪਾਓ ਪਾਓ, ਇਹਦੇ ਵਿੱਚ ਪਾਓ।
ਪਾ ਦੇਵਾਂ?
ਹੂੰ
ਇੱਧਰ ਲੈ ਕੁੜੀ ਨੂੰ,
ਨਾ ਭਾਈ, ਆਹ ਪੈ ਗਿਆ ਜੀ ਸਾਡਾ ਯੂਰੀਆ।
ਯੂਰੀਆ। ਹੁਣ ਇਹ ਬਾਕੀ ਚੀਜ਼ਾਂ ਦਾ ਨਾਂ ਨਹੀਂ ਮੈਨੂੰ ਪਤਾ ਹੈਗਾ
ਬਹੁਤ ਮਿੱਟੀ ਪੈਣੀ ਅੰਦਰ ਤੇ ਰਹਿ ਗਈ। ਆ ਜਾ ਪੁੱਤ।
ਹੂੰ।
ਵੀ ਇਹ ਕਿਆ ਕਿਆ ਹੈ। ਦੇਖੋ, ਇਹਨੂੰ ਤੁਹਾਨੂੰ ਪਤਾ ਹੀ ਹੋਵੇ ਜੇ। ਬਚਾ ਕੇ ਹੱਥ ਨੂੰ ਘੱਟ ਲਵਾਓ ਆਪਣੇ।
ਹੱਥ ਨੂੰ ਨਹੀਂ ਲੱਗਣਾ ਚਾਹੀਦਾ ਵੈਸੇ ਇਹ।
ਹਾਂ, ਘੱਟ ਬਚਾਓ, ਸੌਰੀ, ਜ਼ਿਆਦਾ ਬਚਾਓ।
ਇਹ ਮੈਨੂੰ ਦੇਸੀ ਖੰਡ ਵਰਗੀ ਲੱਗਦੀ ਹੈ ਨਾ, ਪਾ ਦੇਵਾਂ?
ਹਾਂ, ਫਿਰ ਕਿਆ ਕਰਨੀ ਆ?
ਦੇਸੀ ਖੰਡ।
ਉਹ ਜੀ, ਉਹ ਕਹਿਣ ਦਾ ਮਤਲਬ ਆ ਐਟਮ ਉੱਕਣਾ ਦੀਆਂ ਡਲੀਆਂ ਜੀਆਂ। ਆਹ ਵਿੱਚੇ ਪਾ ਦੇ ਇਹਦੇ ਡੱਬੇ ਆ, ਸਾਰਾ ਪਾਉਣਾ?
ਹਾਂ, ਕਹਿੰਦੇ ਇਹ ਸਾਰਾ ਪਾਉਣਾ।
ਆਹੋ, ਫਿਰ ਹੁਣ ਪਤਾ ਤਾਂ ਹੋਵੇ ਸਿਸਟਮ ਜਿਹਾ।
ਪਾਓ ਪਾਓ, ਡੋਲ ਦੋ ਸਾਰੇ ਹੀ।
ਹੋਰ ਕਿਆ।
ਬਣ ਲੱਗ ਗਿਆ।
ਲੈ ਇਹਦਾ ਵਾ ਇਹਦਾ ਵਾਲੇ ਮਾਰਦਾ ਜੀ ਪੂਰਾ ਵਾਲੇ,
ਆ ਜਾਓ ਕੇ ਦਿਖਾਓ। ਆਹ ਦੇਖੋ, ਆ ਦੇ ਆ ਦੇ ਆ ਦੇ ਆ ਦੇ ਲੈ।
ਅੱਗੇ ਝੱਗ ਬਣ ਗਈ ਵਿੱਚ ਐਨ।
ਹੂੰ, ਹੱਥ ਛਿੱਟੇ ਨਾ ਪੈ ਜਾਵੇ ਉਹਦੇ।
ਇਹਦੇ 'ਚ ਮਾੜਾ ਜਿਹਾ ਪਾਣੀ ਘੁਮਾ ਲਿਓ ਜੀ। ਆ ਬੋਤਲ ਆ ਦੇਖੋ, ਕੈਮੀਕਲ ਆਇਆ ਅਕਸਰ ਨੂੰ ਤਿੰਨੇ ਚੀਜ਼ਾਂ ਜਿਹੜੀਆਂ ਪਾਈਆਂ ਤਾਂ ਹੀ ਉਹਨਾਂ ਨੇ ਰਿਐਕਸ਼ਨ ਕਰਿਆ, ਤਾਂ ਹੀ ਆ ਦੇਖੋ ਕਿਵੇਂ ਉਹ ਬਬਲਿੰਗ ਹੋ ਰਹੀ ਆ ਵਿੱਚ ਇਹਦੇ।
ਹੂੰ ਹੂੰ, ਨੇਰੀ ਆ ਗਈ ਹੁਣ ਐਨ,
ਓਹੋ, ਉੜ ਜਾਣਾ ਉੜ ਜਾਣਾ ਉੜ ਜਾਣਾ,
ਬਹੁਤ ਤੇਜ਼ ਹਨੇਰੀ ਆਉਣ ਲੱਗੀ ਆ।
ਕਾਲਾ ਹੀ ਕਾਲਾ ਹੋ ਗਿਆ ਉੱਪਰ। ਹੁਣ ਆਏ ਕਰ, ਕੱਪੜੇ ਜਿਹੜੇ ਧੋਣ ਲੱਗੀਆਂ ਵੀ ਆ ਉਹ ਤਾਂ ਮਸ਼ੀਨ ਦੇ ਵਿੱਚੇ ਪਾ ਦਿੰਦੇ ਆ।
ਸਾਰੇ ਨਹੀਂ ਪਾ ਹੋਣੇ।
ਦੂਸਰੇ ਪਾਸੇ ਨੂੰ ਵੀ ਜਦ ਲਾਈਟ ਲੂਟ ਆ ਗਈ ਜਦ ਤੋਂ ਹੋ ਜਾਓਗੇ, ਸਮਝਦੇ ਨਹੀਂ ਤੁਸੀਂ।
ਹਾਂ, ਉਹ ਤਾਂ ਤੇਰੀ ਸਮਝ ਗਈ ਮੈਂ।
ਹਾਂ, ਖਬਰ ਗਈ ਆ। ਪਾ ਦੋ ਜੀ ਉਹਦੇ।
ਕਿਆ ਕਹਿੰਦਾ ਏ ਮੇਰਾ ਪੁੱਤ? ਕਿਹਨੂੰ ਮੰਨਦਾ ਏ? ਹਮ, ਪਾ ਪਾ ਜੀ, ਪਾ ਪਾ ਜੀ।
ਲਓ ਬਾਈ ਇਹ ਦਿੱਤਾ ਘੋਲ ਆਪਾਂ।
ਤੂੜੀ ਫੇਰ ਆ ਗਈ ਭਾਈ ਉਧਰ ਤੇ।
ਆਏ ਹਾਏ, ਤੂੜੀ ਕਿੰਨੀ ਆ ਗਈ।
ਕੁੜੀ ਦਾ ਹੁਣ ਆਉਣੀ ਓ ਆ ਭਾਈ ਤੇ
ਮੈਂ ਤੇ ਆਪਣਾ
ਇਹ ਕੁੱਪ ਵਾਲੀ ਆ ਮੇਰੇ ਖਿਆਲ ਚ।
ਕੁੱਪ ਵਾਲੀ ਨਹੀਂ ਆ, ਇੱਧਰ ਵਾਲੀ ਆ।
ਨਾ ਨਾ ਉਧਰ ਕੁੱਪ ਬੰਨਦੇ ਨਾ ਜਿਹੜੀ ਉਹ ਉੜਦੀ
ਓਕੇ ਆ,
ਮੈਂ
ਆ ਤਾਂ ਹੁਣ ਇੱਕ ਵਾਰ ਮੀਂਹ ਪੈ ਕੇ ਸੈੱਟ ਹੋ ਗਈ, ਇਹ ਨਹੀਂ ਉੜਦੀ।
ਹਮ, ਮੈਂ ਤਾਂ ਆਪਣਾ ਸਿਰ ਪਹਿਲਾਂ ਹੀ ਢੱਕ ਲਿਆ, ਉਦੋਂ ਮੇਰੇ ਸਿਰ 'ਚ ਤੂੜੀ ਓ ਤੂੜੀ ਹੋ ਗਈ।
ਹੂੰ
ਮੈਂ ਰਾਤ ਮੈਂ ਨਹਾ ਕੇ ਸੁੱਤੀ ਸਿਰ ਆਪਣਾ।
ਹੋ ਗਿਆ। ਤੁਹਾਨੂੰ ਕੀ ਲੱਗਦਾ?
ਬਣ ਗਿਆ ਮੇਰੇ ਖਿਆਲ ਨਾਲ ਤਾਂ।
ਬਸ ਫਿਰ
ਹੈ ਇਹ ਕੰਮ ਲੋਟ ਆ ਜੀ
ਹੂੰ,
ਸੌਖਾ। ਹਾਂ, ਅਸੀਂ ਡੇਢ ਮਹੀਨਾ ਕੱਢ ਲੈਣੀ ਆ, ਡੇਢ
ਆਪਣਾ, ਜਿੰਨਾ ਕੁ ਯੂਜ਼ ਕਰਨਾ ਉਹਨਾਂ ਕੁ ਕੱਢ ਲਓ।
ਮਹੀਨਾ ਜੇ
ਮਹੀਨਾ ਆਰਾਮ ਨਾਲ ਕੱਢ ਲੈਣੀ।
ਆਉਂਦਾ ਕਿੰਨੇ ਦਾ ਇਹ?
ਸੌ ਦਾ,
ਪੰਜਾਹ ਰੁਪਏ ਦਾ,
ਪੰਜਾਹ ਰੁਪਏ ਨਾਲ ਡੇਢ ਮਹੀਨਾ।
ਪੰਜਾਹ ਦਾ ਤਾਂ
ਉਹ
ਸੌ ਦਾ,
ਸੌ ਦਾ, ਪਤਾ ਨਹੀਂ ਸੌ ਦਾ ਆਉਂਦਾ
ਸੌ ਦਾ
ਸੌ ਦਾ।
ਬਸ। ਹਾਂ,
ਡੇਢ ਮਹੀਨਾ ਫਿਰ ਵੀ ਬਹੁਤ ਆ, ਦੂਈਆਂ ਟਿੱਕੀਆਂ ਦੇ ਨਾਲ ਦਾ।
ਬਹੁਤ ਆ। ਉਹ ਖੁਰੀ ਜਾਂਦੀ ਆ ਪਾਣੀ ਚ ਪੈ ਪੈ ਕੇ, ਇਹ ਉਹਨਾਂ ਕੇ ਵਰਤਦੇ ਆ।
ਹਾਂ
ਨਾਲੇ ਤੁਹਾਨੂੰ ਕੀ ਲੱਗਦਾ ਬਸ ਕੌਲੀ ਭਰੀ ਭਾਂਡੇ ਮਾਂਜ ਤੇ ਏਦਾਂ ਨਹੀਂ, ਥੋੜੇ ਜਿਹੇ ਲੈਣਾ, ਉਹਦੇ ਵਿੱਚ ਪਾਣੀ ਮਿਲਾ ਕੇ ਫੇਰ ਭਾਂਡੇ ਮਾਂਜਣੇ ਆ। ਇਹ ਗਾੜਾ ਬਹੁਤ ਹੋ ਜਾਂਦਾ।
ਹਾਂ
ਦੀਦੀ ਰੱਜੀ ਦੀਦੀ ਹੁਣ ਦਾ ਜ਼ਿਆਦਾ ਟਾਈਮ ਲੰਘ ਜਾਂਦਾ ਹੁਣ, ਆਪਣੇ ਤੇ ਭਾਂਡੇ ਹੀ ਬਹੁਤ ਹੁੰਦੇ ਆ।
ਆਪਣੇ ਭਾਂਡੇ ਕਰਕੇ
ਆਪਣੇ ਮਾ ਸਾਡੇ ਫਿਰ ਦੁੱਧ ਵਾਲੇ ਵੀ ਹੋ ਜਾਂਦੇ ਆ ਜੀ ਡਰਮ, ਕੌਲੀ ਤਾਂ ਇੱਕ ਡਰਮਾਂ ਨੂੰ ਲੱਗ ਜਾਂਦੀ।
ਹੂੰ
ਬਸ ਆਹ ਮਾੜਾ ਜਿਹਾ ਉਹਦੀ ਜਿਹੜਾ ਵਿੱਚ, ਇਹਦੇ ਵਿੱਚ ਜੀ ਤੁਸੀਂ ਨਿੰਬੂ ਵੀ ਗੇਰ ਸਕਦੇ ਆ, ਕਿਉਂਕਿ ਖਟਿਆਸ ਦੇ ਨਾਲ ਭਾਂਡੇ ਬਹੁਤ ਚਮਕਦੇ ਹੁੰਦੇ ਆ।
ਹੂੰ ਹੂੰ।
ਹੂੰ
ਚਲੋ ਠੀਕ ਆ ਜੀ ਫਿਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ ਫੇਰ ਉਹੀ ਕੰਮ ਹੋ ਗਿਆ। ਲਿਆ ਮੈਂ ਗਾਂ ਜਾ ਕੇ ਠੀਕ ਕਰਾਂ। ਲਿਆ।
ਸੋ ਮੈਂ ਆਪਣਾ ਸੁਰੱਖਿਆ ਕਵਚ ਲੈ ਕੇ ਫਿਰ ਵੀਡੀਓ ਸ਼ੂਟ ਕਰਨ ਲੱਗੀ ਵੀ ਆ।
ਤੇ
ਜਾਂ ਅੰਨੀ ਹਨੇਰੀ ਚੱਲਣ ਡਈ ਆ ਨਾ, ਕੋਈ ਅੰਨੀ ਅੰਤ ਨਹੀਂ। ਸਾਰੇ ਕਹਿ ਦਿੰਦੇ ਵੀ ਤੂੰ ਸਫਾਈ ਨਹੀਂ ਕਰਦੀ ਆ ਵੀ ਨੇ।
ਕਿਆ ਰੱਖਾਂ ਇਹਦੇ ਪਰ?
ਮੈਂ ਸਾਰੇ ਕਹਿੰਦੇ ਸਫਾਈ ਨਹੀਂ ਕਰਦੀ ਆ ਵੀ ਹਨੇਰੀ ਚ ਇੰਨੀ ਵੀ ਆ ਸਕ ਤੂੜੀ ਤਾੜੀ ਇਹਦੇ ਉੱਪਰ ਉਹ ਰੱਖ ਦੇ, ਆਹ ਕਾਲੀ ਲੱਕੜ ਜੀ, ਆਹ ਲੱਕੜ ਕਾਲੀ।
ਇਹਦੇ ਪਰ ਕਿਆ ਰੱਖਾਂ?
ਆਏ ਜੈਸਮੀਨ ਆ ਜਾ। ਓ ਵਾਹਿਗੁਰੂ, ਅੰਨੀ ਤੂੜੀ ਤੂੜੀ ਆ, ਤੂੜੀ ਹੋਈ ਪਈ, ਤੂੜੀ ਹੋਈ ਤੂੜੀ। ਸਾਡੇ ਉਹ ਢੇਰ ਦੀ ਤੂੜੀ ਫੇਰ ਉੱਡ ਉੱਡ ਕੇ ਚੁੱਕ ਲਈ ਐਨੀ। ਓਹੋ ਵਾਹਿਗੁਰੂ ਵਾਹਿਗੁਰੂ। ਵਿਚਾਰੇ ਦੇ ਭਾਂਡੇ ਵੀ ਇੱਧਰ ਉੱਡ ਕੇ ਆ ਗਏ ਉਹਦੇ।
ਇਹ ਮੈਨੂੰ ਤਾਂ ਐਂ ਲੱਗੀ ਜਾਂਦਾ ਟੀਨ ਗਿਰ ਜਾਣੀ ਮੇਰੇ ਪਰ।
ਹੋਰ ਕਿਆ ਭੱਜ ਭੱਜ। ਘਰ ਦੇ ਦਰਵਾਜ਼ਾ ਵੀ ਲਾਤਾ ਅੰਦਰ।
ਖੋਲ ਕੇ ਚੁੱਕਣੇ ਜਾਣਾ।
ਆ ਲੀਸਾ ਬੋਲ ਤੇਰਾ ਹਵਾ ਚ ਉੱਡ ਜਾਵੇ ਭਾਈ। ਇਹਨੂੰ ਤਾਂ ਰਹਿਣ ਦੇ ਲੀਸਾ ਬੋਲ ਨੂੰ। ਕਿੰਨੀ ਤੇਜ਼ ਨੇਰੀ, ਕਿਤਨੀ ਵਿਕਟ ਨੇਰੀ ਆ ਰਹੀ ਹੈ। ਨੇਰੀ ਉਹ ਨੇਰੀ।
ਅੱਜ ਵੀ ਪੈਂਦੀ ਹੈ ਤੂੜੀ ਤਾਂ।
ਮੈਂ ਤਾਂ ਆਪਣਾ ਤੈਨੂੰ ਮੂੰਹ ਮਾ ਸਾਰਾ ਢੱਕਿਆ ਵਾ, ਪਿੱਛੇ ਵੈਸੇ ਕੋਈ ਕੱਪੜਾ ਹੈ ਤਾਂ ਹੈ ਨਹੀਂ।
ਘਟ ਗਈ ਤੂੜੀ,
ਮੇਰਾ ਨੂਰਾ ਨੂਰਾ
ਘਟ ਗਈ, ਘਟ ਗਈ।
ਆ ਮੀਂਹ ਆ ਗਿਆ ਨਾ।
ਇਹ ਕਿੰਨਾ ਸੋਹਣਾ ਲੱਗਦਾ। ਕਹਿੰਦਾ ਵੀ ਹੈਗਾ ਕੁਛ ਚੱਪੜੀ ਦਾ।
ਹਾਏ ਤੂੜੀ ਆਈ ਤੂੜੀ। ਹਾਂ ਪਿੱਛੇ ਨਹੀਂ ਹੈ, ਗੱਡੀ ਦੇਖ ਜੈਸਮੀਨ, ਪਿੱਛੇ ਨਹੀਂ ਹੈਗਾ ਕੁਝ ਵੀ। ਆਪਣਾ ਇਹ ਢੱਕਣੇ ਵਾਲਾ ਢੱਕੀ ਵੀ ਆ, ਰੇਹ ਤਾਂ ਢੱਕਿਆ ਵਾ। ਮੈਨੂੰ ਤਾਂ ਰੇਹ ਦੀ ਟੈਨਸ਼ਨ ਸੀ ਵੀ ਰੇਹ ਪਤਾ ਨੀ ਢੱਕਿਆ ਕਿ ਨਹੀਂ ਢੱਕਿਆ।
ਚੱਲ ਚੱਲ,
ਐ ਰੇਹ ਢੱਕਿਆ ਵਾ।
ਕੈਮਰਾ
ਓਹੋ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਛੇਤੀ ਬੜੀਏ ਅੰਦਰ ਯਾਰ।
ਅਰਵਿੰਦਰ ਤੇ ਗੱਡੀ ਵੇਖ ਲੈ ਕਿੱਥੇ ਖਲਾਰ ਕੇ ਗਿਆ, ਦੇਖ ਲੈ।
ਹਾਂ, ਆ ਜਾ।